ਗੁਰੂ ਜੀ ਉੱਥੇ ਚਲੇ ਗਏ ਜਿੱਥੇ ਵਾਹਿਗੁਰੂ ਦਾ ਦਰਬਾਰ ਲੱਗਾ ਸੀ। ਉਹ ਦਾਸ ਜਿਹੜਾ ਕਿ ਗੁਰੂ ਜੀ ਦੇ ਕੱਪੜੇ ਹੱਥ ਵਿੱਚ ਫੜ ਕੇ ਬਈ ਨਦੀ ਦੇ ਕੰਢੇ ਬੈਠਾ ਸੀ, ਇੰਨਾ ਨਿਰਾਸ਼ ਹੋਇਆ ਕਿ ਵਿਚਾਰਾ ਪਛਤਾਉਣ ਲੱਗਾ ਵੀ ਗੁਰੂ ਜੀ ਪਾਣੀ ਵਿੱਚ ਡੁੱਬ ਗਏ ਆ। ਉਹ ਦਿਆਲੂ ਦੁਬਾਰਾ ਕੰਢੇ ਉੱਤੇ ਨਹੀਂ ਆਏ। ਉਹ ਬੜਾ ਹੈਰਾਨ ਹੈਰਾਨ ਹੋਇਆ, ਮੋਏ ਮਨ ਨਾਲ ਉਦਾਸ ਹੋ ਕੇ ਛੇਤੀ ਛੇਤੀ ਚੱਲ ਪਿਆ। ਜਿਹੜਾ ਦਾਸ ਗੁਰੂ ਜੀ ਦੇ ਨਾਲ ਗਿਆ ਸੀ ਨਾ ਇਸ਼ਨਾਨ ਕਰਾਉਣ, ਉਹ ਸੋਚਦਾ ਗੁਰੂ ਜੀ ਡੁੱਬ ਗਏ ਆ। ਹੈ ਪਟ ਪਾਨ ਹਿਰਦੈ ਅਨੁਕਾਨ, ਸੋ ਦੌਲਤ ਖਾਨ ਕੇ ਭੌਣ ਤਇਓ। ਨੀਰ ਵਿਹੀਨ ਪਠੀਨ ਅਧੀਨ ਤਿਉ ਚੀਨ, ਸਭੈ ਨਰ ਬੂਝ ਕੀਓ।
ਨੌਕਰ ਦੇ ਹੱਥ ਵਿੱਚ ਕੱਪੜੇ ਹਨ, ਹਿਰਦੇ ਵਿੱਚ ਘਬਰਾਹਟ ਹੈ, ਦੌਲਤ ਖਾਂ ਦੇ ਘਰ ਚਲੇ ਗਿਆ। ਉਸ ਨੂੰ ਬਿਨਾਂ ਪਾਣੀ ਮੱਛੀ ਵਾਂਗ ਵੇਖ ਕੇ ਸਾਰੇ ਆਦਮੀ ਪੁੱਛਦੇ ਐ। ਉਹ ਝੱਲਾ ਹੋਇਆ ਤੇ ਝੂਰਦਾ ਭੱਜਿਆ ਹੋਇਆ ਹੁੰਦਾ ਹੈ, ਉਹ ਕਿਸੇ ਨੂੰ ਕੋਈ ਉੱਤਰ ਨਹੀਂ ਦਿੰਦਾ। ਨਵਾਬ ਦੀ ਸਜ਼ਾ ਵਿੱਚ ਕਹਿੰਦਾ ਜੀ ਗੁਰੂ ਜੀ ਇੱਕ ਵਾਰ ਪਾਣੀ 'ਚ ਵੜ ਗਏ ਤੇ ਫਿਰ ਬਾਹਰ ਹੀ ਨਹੀਂ ਆਏ, ਉਹ ਤਾਂ ਡੁੱਬ ਗਏ ਆ। ਨਵਾਬ ਨੂੰ ਕਹਿੰਦਾ, ਹਉ ਬਹੁ ਬਾਰ ਹੀ ਬਾਰ ਨਿਹਾਰ, ਲਗੀ ਨੇ ਬਾਰ ਜਿਉ ਦੌਰ ਆਇਓ। ਸੋ ਸੁਣ ਕੇ ਮਨ ਮੈਂ ਗੁਣ ਤਾਂ ਛਿਨ ਜੀਨ ਕੀ ਗਾਣ ਪਵਾਏ ਲਿਓ। ਮੈਂ ਬਹੁਤ ਵਾਰ ਪਾਣੀ ਵਿੱਚ ਵੇਖਿਆ, ਮੈਂ ਬਹੁਤ ਦੇਰੀ ਨਹੀਂ ਕੀਤੀ, ਫਿਰ ਦੌੜ ਕੇ ਆਪ ਜੀ ਦੇ ਪਾਸ ਆ ਗਿਆ। ਇਹ ਸੁਣ ਕੇ ਨਵਾਬ ਨੇ ਉਸ ਵੇਲੇ ਘੋੜੇ ਤੇ ਕਾਠੀ ਪਵਾਲੀ ਤੇ ਮਲਾਹਾਂ ਨੂੰ ਬੁਲਾਇਆ, ਦੌੜਿਆ ਬੇਈ ਨਦੀ ਦੇ ਕੰਢੇ ਪਹੁੰਚ ਗਿਆ। ਕੇਵਟ ਕੋ ਬੁਲਵਾਏ ਤਵਾਏ ਕੈ, ਆਈ ਵੇਈ ਤਟ ਥਾਵ ਭਇਓ। ਰੌਰ ਪਰਾਪਰ ਦੌਰ ਚਲੇ ਨਰ, ਹੌਰ ਉਠਿਓ ਠੌਰ ਛਇਓ। ਸਾਰੇ ਨਗਰ ਵਿੱਚ ਰੌਲਾ ਪੈ ਗਿਆ, ਸਾਰੇ ਆਦਮੀ ਨਦੀ ਵੱਲ ਭੱਜ ਉੱਠੇ। ਹੌਲ ਪੈਂਦੇ ਸਨ, ਦਿਲ ਦੇ ਟਿਕਾਣੇ ਗਮੀ ਛਾ ਗਈ। ਬਾਤ ਜਰਾਮ ਸੁਣੀ ਜਬ ਕਾਨ, ਫਣੀ ਮਹੀ ਮਨਹੀਨ ਜਇਓ ਮੀਨ ਅਨੀਰਾ। ਧਾਏ ਧਰੈ ਧਰਨੀ ਪਦ ਤੂਰਨ, ਧੀਰ ਹਰੀ ਉਰ ਧਾਰ ਅਧੀਰਾ। ਜਦੋਂ ਭਾਈਆ ਜੈ ਰਾਮ ਨੇ ਗੱਲ ਸੁਣੀ ਨਾ ਆਪਣੇ ਕੰਨਾਂ ਨਾਲ, ਮਨਹੀਨ ਸੱਪ ਵਾਂਗ, ਸੱਪ ਵਾਂਗ ਤੇ ਬਿਨਾਂ ਪਾਣੀ ਮੱਛੀ ਵਾਂਗ ਹਿਰਦੇ ਵਿੱਚ ਅਧੀਰ ਧਾਰਿਆ, ਅਪਾਰ ਦਰਦ ਹੋ ਗਿਆ ਜਿਸ ਦਾ ਅੰਤ ਨਹੀਂ ਸੀ ਪਾਇਆ ਜਾ ਸਕਦਾ। ਉਹ ਰੂਪਵੰਤ ਤਾਂ ਸ਼ਾਂਤ ਸਰੀਰ ਕਿਤੇ ਵੀ ਦਿਖਾਈ ਨਹੀਂ ਸੀ ਦਿੰਦਾ। ਬੇਈ ਦੇ ਕੰਢੇ ਤੇ ਪਹੁੰਚ ਗਏ, ਪਾਣੀ ਵਿੱਚ ਗੁਰੂ ਜੀ ਨੂੰ ਖੋਜਦੇ ਐ, ਪਰ ਸੁੱਖਾਂ ਦਾ ਹੀਰਾ ਕਿਤੇ ਲੱਭਦਾ ਨਹੀਂ ਪਾਣੀ 'ਚ। ਜਾਂ ਵਿਦ ਖੋਜਤ ਬਾਰ ਤੇ ਪਾਰ ਤੇ, ਹਾਰ ਪਰੇ ਨੈ ਬਾਰ ਤੇ ਪਾਇਓ। ਗੁੰਮ ਭਇਓ ਧਰਨੀ ਕੀ ਧਸਿਓ, ਦੁਰ ਕੈਸੇ ਗਇਓ ਨੈ ਨੈਣ ਲਖਾਇਓ। ਆਰ ਤੋਂ ਪਾਰ ਤੋਂ ਖੋਜ ਕਰਦੇ ਹਨ, ਅੰਤ ਖੋਜ ਕਰਦੇ ਕਰਦੇ ਹਾਰ ਗਏ, ਪਰ ਪਾਣੀ ਵਿੱਚ ਕਿਤੇ ਵੀ ਸਤਿਗੁਰੂ ਜੀ ਨਹੀਂ ਮਿਲੇ। ਉਹ ਧਰਤੀ ਵਿੱਚ ਗੁੰਮ ਹੋ ਗਏ ਹਨ ਜਾਂ ਕਿਤੇ ਲੁਕ ਕੇ ਬੈਠ ਗਏ, ਅੱਖਾਂ ਨਾਲ ਦਿਖਦੇ ਨਹੀਂ। ਸ੍ਰੀ ਗੁਰੂ ਕੀਰਤੀ ਦੇ ਸਾਗਰ ਨੇ ਕਿਨਾਰੇ ਖੜੇ ਮਨੁੱਖਾਂ ਦੀ ਬੁੱਧੀ ਉਸ ਇਸਤਰੀ ਵਰਗੀ ਹੈ ਜਿਵੇਂ ਉੱਥੇ ਖੜੀ ਥਾਹ ਨਹੀਂ ਪਾ ਰਹੀ, ਇਸ ਕਰਕੇ ਖੜੀ ਹੈ ਕਿ ਉਸ ਨੂੰ ਕੁਝ ਔੜਦਾ ਹੀ ਨਹੀਂ ਹੈ। ਸਰਤਾ ਸਭ ਖੋਜ ਫਿਰੇ ਤੇ ਰੋਜ, ਨਾ ਜਾਣਤ ਕੋ ਜੋ ਕਹਾਂ ਗਤ ਦੀਨੀ। ਬਿਸਮਾਦ ਹਿਰਦੈ ਪਛਤਾਏ ਭਏ, ਪੁਨਿਆਦ ਕੀ ਦਾਸ ਕੋ ਬਾਤ ਬੁਝੀਨੀ। ਮਮ ਆਗਰ ਨੈਣਨ ਨਾਨ ਵਰੇ, ਨਿਕਸੇ ਨਾ ਤਟੰ ਤੁਬ ਕੀ ਇਕ ਲੀਨੀ।
ਉਸ ਦਿਨ ਸਾਰੀ ਨਦੀ ਖੋਜ ਮਾਰੀ, ਪਰ ਜਾਣਦੇ ਨਹੀਂ ਕਿ ਕਿੱਥੇ ਚਲੇ ਗਏ। ਗੁਰੂ ਜੀ ਨਾ ਲੱਭੇ। ਹਿਰਦੇ ਵਿੱਚ ਪਛਤਾ ਰਹੇ ਨੇ। ਫਿਰ ਉਸ ਨੌਕਰ ਨੂੰ ਸਾਰੀ ਗੱਲ ਹੌਲੀ ਹੌਲੀ ਪੁੱਛੀ। ਨੌਕਰ ਨੇ ਕਿਹਾ, ਮੇਰੀਆਂ ਅੱਖਾਂ ਦੇ ਸਾਹਮਣੇ ਨਹਾਉਣ ਵਾਸਤੇ ਪਾਣੀ 'ਚ ਹੀ ਵੜੇ ਐ, ਇੱਕ ਡੁਬਕੀ ਲੈਣ ਤੋਂ ਬਾਅਦ ਪਾਣੀ 'ਚੋਂ ਬਾਹਰ ਨਹੀਂ ਨਿਕਲੇ। ਬਹੁਤ ਵਾਰ ਮੈਂ ਪਾਣੀ ਵੱਲ ਵੇਖਿਆ, ਪਰ ਕਾਫੀ ਚਿਰ ਉਹ ਬਾਹਰ ਨਾ ਨਿਕਲੇ, ਤਾਂ ਮੈਂ ਨਵਾਬ ਨੂੰ ਜਾ ਕੇ ਖਬਰ ਫੇਰ ਦਿੱਤੀ ਹੈ। ਇਹ ਸਾਰੀ ਗੱਲ ਨੌਕਰ ਨੇ ਦੱਸੀ। ਉਰ ਭੂਰਬ ਸੂਰਤ ਦੌਲਤ ਖਾਂ, ਸਹਿ ਸੋਕ ਹੋ ਲੋਕਨ ਸੋ ਬਚ ਪਰਾਹੀ। ਬਹੁਨਕ ਵਿਵੇਕੀ ਅਨੇਕ ਗੁਣਾ ਨਰ, ਔਗਣ ਏਕ ਵਿਲੋਕਣ ਨਾਹੀ। ਹਿਰਦੇ ਵਿੱਚ ਬਹੁਤ ਦੁਖੀ ਹੋ ਕੇ ਫਿਰ ਦੌਲਤ ਖਾਂ ਨੇ ਬੜੀ ਅਫਸੋਸ ਨਾਲ ਲੋਕਾਂ ਨਾਲ ਇਹ ਵਚਨ ਕੀਤੇ ਕਿ ਉਹ ਬੜਾ ਸੱਚਾ ਸੁੱਚਾ ਤੇ ਗੁਣਾਂ ਦੀ ਖਾਨ ਸੀ, ਉਸ ਵਿੱਚ ਇੱਕ ਵੀ ਔਗਣ ਵੇਖਣ ਨੂੰ ਨਹੀਂ ਸੀ। ਸਰੀਰ ਬੜਾ ਸੁੰਦਰ ਤੇ ਕੋਮਲ ਸੀ, ਚੰਦਰ ਵਰਗੀ ਉਸ ਦੀ ਸਿਫਤੀ ਹੈ। ਮੈਨੂੰ ਉਸ ਵਰਗਾ ਮੋਦੀ ਹੁਣ ਨਹੀਂ ਮਿਲੇਗਾ ਜਿਹੜਾ ਠੀਕ ਢੰਗ ਨਾਲ ਕੰਮ ਨੂੰ ਚਲਾ ਸਕੇ। ਦੁਖ ਦਾਰਨ ਮੈਂ ਅਤਿ ਆਰਤ ਚਿੱਤ, ਜੈ ਰਾਮ ਮਨੋ ਬਿਤ ਸੁਮ ਗਵਾਏ। ਧਰਮ ਮੂਰਤ ਜਿਉ ਕਰਨਾ ਰਸ, ਝੂਰਤ ਅੰਬਕ ਅੰਬਕ ਮੈਂ ਅੰਬਛਾਏ। ਭਿਆਨਕ ਦੁੱਖ ਨਾਲ ਅਤ ਦੁਖੀ ਜੈ ਰਾਮ ਇਸ ਤਰ੍ਹਾਂ ਫਿਰ ਰਿਹਾ ਸੀ ਮਾਨੋ ਸਭ ਕੁਝ ਗਵਾ ਬੈਠਾ ਹੋਵੇ। ਕਿਰਪਾਲੂ ਜੀ ਦੀ ਮੂਰਤੀ ਅੱਖਾਂ ਅੱਗੇ ਧਰ ਕੇ ਝੂਰਦਾ ਹੈ, ਅੱਖਾਂ ਰੂਪੀ ਕੰਬਲ ਵਿੱਚੋਂ ਪਾਣੀ ਰੂਪੀ ਹੰਝੂ ਵਗਦੇ ਆ ਭਾਈ ਜੈ ਰਾਮ ਦੇ। ਸਿਰ ਫੇਰ ਕੇ ਕਹਿੰਦਾ, ਹੇ ਜਗਤ ਦੇ ਮਾਲਕ, ਕੀ ਬਣਿਆ? ਮੈਨੂੰ ਤਾਂ ਕੋਈ ਉਪਾਅ ਨਹੀਂ ਸੁੱਝ ਰਿਹਾ। ਜੇਠ ਦੇ ਮਹੀਨੇ ਵਿੱਚ ਜਿਵੇਂ ਥੋੜੇ ਪਾਣੀ ਵਿੱਚ ਮੱਛੀ ਤੜਫਦੀ ਹੈ ਨਾ, ਇਦਾਂ ਭਾਈ ਜੈ ਰਾਮ ਤੜਫ ਰਿਹਾ। ਕੋਕਣ ਕੋਕ ਕਿਲਾ ਲਜ ਪੁੰਜ, ਦਿਵਾਕਰ ਕੇ ਬਿਨ ਜਇਓ ਅਨੁਕਾਏ। ਕਾਨਨ ਕੈਰਵ ਕੋਕ ਕਦੰਬ, ਕਲਾ ਨਿਧਹੀਨ ਕਹਾਂ ਵਹਿਸਾਏ। ਤੋਕਕ ਕੇਕ ਜਿਵੇਕ ਅਨੇਕ, ਵਹਾਲਕ ਕੇ ਬਿਨ ਨਾ ਹਰ ਖਾਏ। ਸ਼੍ਰੀ ਗੁਰ ਕੀ ਗਤ ਐਸ ਬਿਲੋਕ ਕੈ, ਹੋਤ ਜ ਪ੍ਰੀਤਮ ਤਇਓ ਦੁਖ ਪਾਏ। ਚਕਵੀ ਚਕਵੇ ਕੰਬਲ ਆਂਦ ਸਾਰੇ ਜਿਵੇਂ ਸੂਰਜ ਤੋਂ ਬਗੈਰ ਵਿਆਕੁਲ ਹੋ ਗਏ ਨਾ, ਇਵੇਂ ਹੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਗੈਰ ਸਾਰੇ ਕਹਿ ਲੋ ਵਿਆਕੁਲ ਹੋ ਗਏ। ਨਾਨਕੀ ਏਕ ਰਹੀ ਉਰ ਮੈਂ ਥਿਰ, ਔਰਨ ਕੀ ਸਰਨਾ ਪਰਮਾਈ।
ਬੇਬੇ ਨਾਨਕੀ ਆਪਣੇ ਦਿਲ ਵਿੱਚ ਪੱਕੀ ਰਹੀ, ਹੋਰਨਾਂ ਵਾਂਗੂ ਬੇਬੇ ਨਾਨਕੀ ਨਹੀਂ ਡੋਲੀ। ਗੁਰੂ ਨਾਨਕ ਸਾਹਿਬ ਦੀ ਭੈਣ ਬੇਬੇ ਨਾਨਕੀ ਨੂੰ ਜਾ ਕੇ ਕਹਿੰਦੇ ਆ, ਤੇਰਾ ਭਰਾ ਡੁੱਬ ਗਿਆ। ਬੇਬੇ ਨਾਨਕੀ ਕਹਿੰਦੀ, ਨਹੀਂ ਨਹੀਂ ਲੋਕੋ, ਤੁਹਾਡਾ ਭੁਲੇਖਾ ਹੈ, ਉਹ ਡੁੱਬਣ ਨਹੀਂ ਆਇਆ, ਉਹ ਡੁੱਬਦਿਆਂ ਨੂੰ ਤਾਰਨ ਵਾਸਤੇ ਆਇਆ ਹੈ। ਸੋਦਰ ਈਸ਼ਰ ਕੋ ਅਵਤਾਰ, ਕਰੈ ਨਰ ਖੇਰ ਅਪੋਲ ਸਦਾਈ। ਕੰਤ ਕੇ ਸੰਗ ਗਿਰਾ ਉਚਰੀ, ਉਰ ਧੀਰ ਧਇਓ ਤਜ ਅਤਰਾਈ। ਮੇਰਾ ਭਰਾ ਈਸ਼ਵਰ ਦਾ ਅਵਤਾਰ ਹੈ, ਬੇਬੇ ਨਾਨਕੀ ਕਹਿੰਦੀ। ਮਨੁੱਖੀ ਲੀਲਾ ਕਰਦੇ ਆ, ਉਹ ਸਦਾ ਅਟੱਲ ਨੇ। ਆਪਣੇ ਪਤੀ ਜੈ ਰਾਮ ਨੂੰ ਕਹਿਣ ਲੱਗੀ, ਦਿਲ ਵਿੱਚ ਧੀਰਜ ਧਰੋ, ਦੁਖੀ ਨਾ ਹੋ। ਦਿਨ ਦੇ ਪਤੀ ਸੂਰਜ ਨੂੰ ਜਿਵੇਂ ਰਾਹੂ ਗ੍ਰਸ ਲੈਂਦਾ ਨਾ, ਇਸ ਤਰ੍ਹਾਂ ਸ੍ਰੀ ਨਾਨਕ ਜੀ ਦੁਆਰਾ ਪ੍ਰਗਟ ਹੋਣਗੇ, ਆਉਣਗੇ ਗੁਰੂ ਨਾਨਕ ਸਾਹਿਬ, ਕਿਤੇ ਨਹੀਂ ਗਏ ਉਹ। ਸੁਣ ਕਾਨ ਜੈ ਰਾਮ ਭਣੇ ਬਚਨਾ, ਜਲ ਜਾਤ ਬਿਲੋਚਨ ਤੇ ਜਲ ਜਾਤਾ। ਬਹੁ ਜਾਰ ਪਸਾਰ ਕੈ ਬਾਰ ਨਿਹਾਰਨ, ਕੇਵਟ ਵੀਚ ਬਰੇ ਮਿਲ ਬਾਤਾ। ਇਹ ਗੱਲ ਸੁਣ ਕੇ ਜੈ ਰਾਮ ਦੇ ਨੇਤਰਾਂ ਚੋਂ ਜਲ ਵਗਦਾ ਹੈ। ਬੜੇ ਜਾਲ ਵਿਛਾ ਕੇ ਪਾਣੀ ਵਿੱਚ ਬੜੇ ਮਲਾਹ ਪਾਣੀ ਨੂੰ ਵੇਖ ਕੇ ਗੱਲਾਂ ਕਰਦੇ ਨੇ ਕਿ ਮੱਛ ਕੱਛੂ ਆਦਿ ਜਲ ਵਿੱਚ ਬਹੁਤ ਫਸੇ, ਖੋਜ ਖੋਜ ਕੇ ਥੱਕ ਗਏ, ਪਰ ਗੁਰੂ ਜੀ ਬਾਰੇ ਕੋਈ ਸੂਹ ਨਹੀਂ ਮਿਲੀ। ਨਵਾਬ ਵੀ ਨਿਰਾਸ਼ ਹੋ ਕੇ ਪਛਤਾ ਰਿਹਾ ਹੈ ਅਤੇ ਕਹਿੰਦਾ ਹੈ, ਬਹੁਤ ਉਪਾਅ ਕੀਤੇ ਪਰ ਲੱਭੇ ਨਹੀਂ। ਰੋਦਨ ਕੀਨ ਸੁਲਖਨ ਤਾਂ ਛਿਨ, ਦੀਨ ਗਇਓ ਕਰਕੇ ਪਰਧਾਰਾ। ਪੰਕਤ ਤੇ ਵਿਛਰੀ ਨਿਜ ਜਇਓ, ਕੁਰਲਾਵਤ ਕੂੰਜ ਭਇਓ ਦੁਖ ਭਾਰਾ। ਸੁਲੱਖਣੀ ਮਾਤਾ ਜੀ ਦੇ ਮਨ 'ਚ ਵੀ ਵਿਰਾਗ ਆਇਆ। ਉਹ ਕਹਿੰਦੀ ਹੈ, ਤੁਹਾਡਾ ਭਰਾ ਮੈਨੂੰ ਦੁਖੀ ਕਰ ਗਿਆ। ਡਾਰ ਨਾਲੋਂ ਵਿਛੜੀ ਜਿਵੇਂ ਕੂੰਜ ਕੁਰਲਾਉਂਦੀ ਹੈ ਨਾ, ਉਸ ਤਰ੍ਹਾਂ ਮਾਤਾ ਸੁਲੱਖਣੀ ਵੀ ਦੇ ਮਨ ਵਿੱਚ ਵੀ ਵਿਰਾਗ ਆਉਂਦਾ ਹੈ। ਆਪਣੇ ਵਾਲ ਖੁੰਹਦੀ ਹੈ, ਦਿਲ ਵਿੱਚ ਬਹੁਤ ਦੁਖੀ ਹੋ ਕੇ ਆਪਣੇ ਸਾਰੇ ਗਹਿਣੇ ਹਾਰ ਉਤਾਰ ਦਿੰਦੀ ਹੈ। ਅੱਖਾਂ ਵਿੱਚੋਂ ਜਲ ਵਗ ਤੁਰਦਾ ਹੈ, ਸਭ ਕੱਪੜੇ ਹੰਝੂਆਂ ਨਾਲ ਭਿੱਜ ਗਏ। ਧੰਨ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੀ ਹੈ। ਹੇ ਪਤ ਤੋ ਬਿਨ ਭੌਣ ਨ ਭਾ ਸੂਣ, ਸੋ ਦਾਨ ਕੋ ਥਾਨ ਉਦਾਸ ਲੱਗੇ ਹੈ। ਕੌਣ ਸੁਦੇ ਇਨ ਕੋ ਤ੍ਰਿਪਤਾਵ ਹੈ, ਆਨ ਭਿਖਾਰੀ ਕੋ ਬ੍ਰਿੰਦ ਮੰਗੇ ਹੈ। ਪਤੀ ਤੋਂ ਬਗੈਰ ਇਹਦਾ ਘਰ ਸੁੰਨਾ ਹੋ ਗਿਆ, ਦਾਨ ਦੇਣ ਦੀ ਥਾਂ ਹੱਟੀ ਉੱਤੇ ਉਦਾਸ ਲੱਗ ਰਹੀ ਹੈ। ਇਹਨਾਂ ਮੰਗਤਿਆਂ ਨੂੰ ਕੌਣ ਤ੍ਰਿਪਤ ਕਰੇ ਜਿਨ੍ਹਾਂ ਦੇ ਸਮੂਹ ਆ ਕੇ ਦਾਨ ਮੰਗ ਰਹੇ ਸਨ। ਖਬਰ ਕੀਤੇ ਬਿਨਾਂ ਆਪ ਜੀ ਕਿੱਥੇ ਚਲੇ ਗਏ, ਮ੍ਰਿਤੂ ਦੇ ਕਾਰਨ ਦਾ ਕੋਈ ਪਤਾ ਵੀ ਨਹੀਂ ਲੱਗਦਾ। ਹੇ ਬਾਲਕ ਪਿਤਾ, ਮੇਰਾ ਕੋਈ ਉਧਾਰ ਨਹੀਂ, ਹਿਰਦਾ ਦੁੱਖ ਨਾਲ ਭਰ ਗਿਆ, ਧੀਰਜ ਭੱਜ ਰਿਹਾ ਅੰਦਰੋਂ।
ਜਾਂ ਵਿਦ ਸੋਕ ਗਿਰਾ ਬਹੁ ਭਾਂਤਨ, ਬੋਲਤ ਹੈ ਬਿਰਲਾਪ ਪੁਕਾਰਾ। ਬਾਮ ਫੁਰੈ ਅੰਗ ਸੂਚਕ ਭੈ ਸੁਭ, ਕਾਰਨ ਕੌਣ ਨ ਆਏ ਵਿਚਾਰਾ। ਇਸ ਤਰ੍ਹਾਂ ਦੁੱਖ ਦੀ ਬਾਣੀ ਕਈ ਤਰ੍ਹਾਂ ਬੋਲਦੀ ਵਿਰਲਾਪ ਕਰਦੀ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਯਾਦ ਕਰਦੀ ਹੈ। ਕਹਿੰਦੀ ਹੈ ਮੇਰੇ ਤਾਂ ਵਿਚਾਰ ਵਿੱਚ ਕੁਝ ਨਹੀਂ ਆਉਂਦਾ, ਸਾਰੇ ਲੋਕ ਕਹਿ ਰਹੇ ਉਹ ਡੁੱਬ ਗਏ ਆ, ਉਹ ਡੁੱਬ ਗਏ ਆ। ਸ਼ੁਭ ਸ਼ਗਨ ਹੋਣ, ਘਰ ਵਿੱਚ ਸੁੱਖ ਨਾਲ ਰਹਾਂ, ਹੁਣ ਕੌਣ ਮੇਰੇ ਸੰਸੇ ਨੂੰ ਦੂਰ ਕਰੇ, ਉਹ ਕਦੋਂ ਆਏਗਾ ਗੁਰੂ ਨਾਨਕ ਸਾਹਿਬ? ਸੋਕ ਕੋ ਸੋਰ ਸੁਨਿਓ ਚਹੁ ਔਰ, ਤੇ ਧੀਰਜ ਸ਼ੌਰ ਦਇਓ ਭਰ ਛਾਤੀ। ਨਾਨਕੀ ਹੇਰ ਦਸਾਂ ਸਭ ਕੀ ਹੁਤ, ਦਾਸੀ ਓ ਦਾਸਨ ਕੇ ਆਣ ਸੰਗਾਤੀ। ਚਾਰੇ ਪਾਸੇ ਦੁੱਖ ਦਾ ਰੌਲਾ ਸੁਣਿਆ ਤਾਂ ਧੀਰਜ ਛੱਡ ਕੇ ਛਾਤੀ ਦੁੱਖ ਨਾਲ ਭਰ ਗਈ। ਬੇਬੇ ਨਾਨਕੀ ਨੇ ਦਾਸ ਦਾਸੀਆਂ ਦੇ ਸੰਗੀ ਸਾਥੀਆਂ ਦੀ ਦਸ਼ਾ ਵੇਖੀ। ਪਤੀ ਦੇ ਪਿਤਾ ਪਰਮਾਨੰਦ ਤੇ ਜੈ ਰਾਮ ਤੇ ਭਰਜਾਈ ਨੂੰ ਵਿਲਕਦੇ ਵੇਖਿਆ ਤਾਂ ਉਹਨਾਂ ਨੂੰ ਬਾਂਹ ਤੋਂ ਫੜ ਕੇ ਸਮਝਾਉਂਦੀ ਐ, ਕਹਿੰਦੀ ਐ ਸਾਰੇ ਦੁੱਖ ਛੱਡ ਕੇ ਮੇਰੀ ਗੱਲ ਸੁਣੋ। ਗਰਭਵਤੀ ਤੁਝ ਦੇਹ ਅਹੈ, ਬਹੁ ਸੰਕਟ ਦੇਣ ਨ ਜੋਗ ਲਖੀਜੈ। ਭੇਦ ਕਛੂ ਨ ਜਾਣਤ ਤਾਹੇ, ਕੋ ਬਾਦ ਹੀ ਸੋਕ ਔ ਚਿੰਤ ਕਰੀਜੈ। ਬੇਬੇ ਨਾਨਕੀ ਕਹਿੰਦੀ ਗਰਭਵਤੀ ਹੋਣ ਕਰਕੇ ਤੈਨੂੰ ਆਪਣੇ ਸਰੀਰ ਨੂੰ ਬਹੁਤਾ ਸੰਕਟ ਨਹੀਂ ਦੇਣਾ ਚਾਹੀਦਾ। ਮਾਤਾ ਸੁਲੱਖਣੀ ਨੂੰ ਕਹਿੰਦੀ ਹੈ ਤੁਸੀਂ ਕੁਝ ਵੀ ਭੇਦ ਨਹੀਂ ਜਾਣਦੇ ਹੋ, ਉਸ ਭੇਦ ਨੂੰ ਸਮਝਣ ਤੋਂ ਬਾਅਦ ਹੀ ਚਿੰਤਾ ਕਰੋ, ਇਹ ਨਿਸ਼ਚਾ ਕਰੋ ਤੁਹਾਡਾ ਪਤੀ ਦੇਵ ਜ਼ਰੂਰ ਆਉਣਗੇ। ਮਾਤਾ ਸੁਲੱਖਣੀ ਨੂੰ ਬੇਬੇ ਨਾਨਕੀ ਕਹਿ ਰਹੀ ਹੈ ਇਹ ਮੇਰੀ ਸਿੱਖਿਆ ਦ੍ਰਿੜਤਾ ਨਾਲ ਆਪਣੇ ਹਿਰਦੇ 'ਚ ਵਸਾ ਲਓ ਕਿ ਹੇ ਕੁਮਾਰੀ, ਤਿੰਨ ਦਿਨ ਲੱਗਣਗੇ, ਇਸ ਤਰ੍ਹਾਂ ਮੇਰੀ ਗੱਲ ਮੰਨੋ ਤੇ ਗਲ ਵਿੱਚੋਂ ਹਾਰ ਸ਼ਿੰਗਾਰ ਨਾ ਉਤਾਰੋ। ਬੇਬੇ ਨਾਨਕੀ ਕਹਿ ਰਹੀ ਹੈ ਹੇਤ ਸਮੇਤ ਕੇ ਸੀਖ ਦੋ ਦੇਤ ਹੈ, ਨਾਨਕੀ ਹੇਰ ਸਭੈ ਪਰਵਾਰੂ। ਕੀਚਤ ਕਾਲ ਸੁਨੈ ਚੁੱਪ ਹੋਵੈ, ਕਰ ਜੇ ਬਚਨਾ ਹਿਤ ਕੇ ਸੁਖ ਕਾਰੂ। ਬੇਬੇ ਨਾਨਕੀ ਸਾਰੇ ਪਰਿਵਾਰ ਨੂੰ ਪਿਆਰ ਨਾਲ ਸਿੱਖਿਆ ਦਿੰਦੀ ਹੈ। ਕੁਝ ਸਮਾਂ ਸਾਰਿਆਂ ਨੇ ਚੁੱਪ ਰਹਿ ਕੇ ਉਹਨੂੰ ਸੁਣਿਆ, ਜਿਹੜੇ ਉਸਨੇ ਸੁਖਦਾਇਕ ਵਚਨ ਕਹੇ। ਫਿਰ ਸੁੰਦਰ ਸੂਰਤ ਨੂੰ ਯਾਦ ਕਰਕੇ ਕਲੇਜਾ ਹਿਲਾ ਦੇਣ ਵਾਲਾ ਸ਼ੋਰ ਉੱਠਿਆ। ਨਗਰ ਵਿੱਚ ਜਿਹੜਾ ਵੀ ਇਹ ਘਟਨਾ ਕੰਨਾਂ ਨਾਲ ਸੁਣਦਾ ਸੀ, ਗੁਰੂ ਜੀ ਦੇ ਗੁਣਾਂ ਦੀ ਵਡਿਆਈ ਕਰਕੇ ਰੋ ਪੈਂਦਾ ਸੀ ਕਿ ਹੁਣ ਸਾਡਾ ਮੋਦੀ ਕਿੱਧਰ ਗਿਆ। ਕੋ ਕੋ ਮੀਤ ਹੁਤੇ ਸੋ ਰੋਤ ਹੈ, ਆਪਨ ਪੈ ਮਿਲਵੈ ਸਤ ਬਿੰਦਰਾ।
ਕੋਕ ਆਣ ਆਵਾਸ ਵਿਖੈ, ਕਹਿ ਬੈਣ ਜੈ ਰਾਮ ਸੋ ਭਾ ਅਤ ਮੰਦਾ। ਕਈ ਇੱਕ ਜਿਹੜੇ ਮਿੱਤਰ ਨੇ ਨਾ, ਹੱਟੀ ਤੇ ਆ ਕੇ ਬਹੁਤ ਸਮਾਂ ਬਹਿੰਦੇ ਨੇ, ਉਹ ਵੇਖ ਵੇਖ ਰੋਈ ਜਾਂਦੇ ਆ ਵੀ ਇੱਥੇ ਸਾਡਾ ਕਦੇ ਗੁਰੂ ਨਾਨਕ ਬਹਿੰਦਾ ਸੀ। ਕਈ ਘਰ ਆ ਕੇ ਭਾਈ ਜੈ ਰਾਮ ਨੂੰ ਕਹਿੰਦੇ ਆ ਬਹੁਤ ਮਾੜੀ ਗੱਲ ਹੋਈ, ਕਿਸ ਤਰ੍ਹਾਂ ਅਚਾਨਕ ਹੀ ਇਹ ਰੀਤੀ ਬਣ ਗਈ। ਬੇਦੀਆਂ ਦੇ ਚੰਦ ਤਾਂ ਰੋਜ਼ ਹੀ ਬਈ ਨਦੀ ਵਿੱਚ ਇਸ਼ਨਾਨ ਕਰਦੇ ਸੀ ਊਂ ਤਾਂ, ਫਿਰ ਦੇਹ ਵੀ ਉਹਨਾਂ ਦੀ ਹੱਥ ਨਹੀਂ ਆਈ। ਨਵਾਬ ਨੇ ਆਪ ਬੜੇ ਹੋ ਬੜੇ ਉਪਾਅ ਕੀਤੇ ਐ, ਦੇਹ ਵੀ ਹੱਥ ਨਹੀਂ ਆਈ। ਇਦਾਂ ਕਈ ਦੁੱਖ ਦੀਆਂ ਗੱਲਾਂ ਵੀ ਕਰ ਰਹੇ, ਕਿਉਂਕਿ ਜਿਨ੍ਹਾਂ ਦੇ ਅੰਦਰ ਪਿਆਰ ਹੁੰਦਾ ਨਾ ਜੀ, ਜਦੋਂ ਇਦਾਂ ਦੀ ਕੋਈ ਗੱਲ ਵਾਪਰ ਜੇ ਤੇ ਉਹ ਸੁਭਾਵਿਕ ਜੇ ਸ਼ਬਦ ਆ ਜਾਂਦੇ। ਅਸ ਪ੍ਰਕਾਰ ਸਮਾਨ ਕੈ ਅਚਰਜ ਉਰ ਨਰ ਨਾਰ, ਕੋਇਕ ਸੁਜਸ ਉਚਾਰਹੀ ਕੋਇਕ ਨਿੰਦ ਹੈ ਗਵਾਰ। ਇਸ ਪ੍ਰਕਾਰ ਮੰਨ ਕੇ ਸਭ ਨਰ ਨਾਰੀ ਹੈਰਾਨ ਹੋ ਗਏ। ਕਈ ਗੁਰੂ ਜੀ ਦਾ ਜਸ ਗਾ ਰਹੇ ਐ ਤੇ ਕਈ ਗਵਾਰ ਉਹਨਾਂ ਦੀ ਨਿੰਦਿਆ ਵੀ ਕਰਦੇ, ਕਹਿੰਦੇ ਚੰਗਾ ਹੋ ਗਿਆ ਚਲੇ ਗਿਆ। ਕਈ ਨਿੰਦਿਆ ਕਰਨ ਵਾਲੇ ਵੀ ਹੁੰਦੇ। ਪੁਰ ਰੌਰ ਪਰਾ ਵਿਸਮਾਦ ਹਿਰਦੈ, ਤਨ ਖੋਜ ਰਹੇ ਕਿਤ ਹਾਥ ਨ ਆਇਓ। ਨਰ ਨਿੰਦਕ ਜੇ ਨਹਿ ਬਿੰਦ ਹੈ, ਭੇਦ ਕੋ ਤਿੰਦਕ ਮੋਹਿ ਜਿਨੈ ਗਰਸਾਇਓ। ਸਾਰੇ ਨਗਰ ਵਿੱਚ ਰੌਲਾ ਪੈ ਗਿਆ, ਦਿਲ ਵਿੱਚ ਬੜੇ ਹੈਰਾਨ ਹੋ ਕੇ ਇੱਕ ਬਚਨ ਕਹਿ ਰਹੇ ਨੇ, ਬਹੁਤ ਖੋਜ ਕੀਤੀ ਪਰ ਸਰੀਰ ਹੱਥ ਨਹੀਂ ਆਇਆ। ਨਰ ਨਿੰਦਕ ਜੋ ਇਹ ਨਹੀਂ ਜਾਣਦੇ ਕਿ ਅਸਲ ਭੇਦ ਕੀ ਹੈ, ਜਿਨ੍ਹਾਂ ਨੂੰ ਮੋਹ ਰੂਪੀ ਤੰਦੂਏ ਨੇ ਗਰਸਿਆ ਹੋਇਆ ਹੈ, ਉਹ ਇਹ ਸੁਣਾ ਕੇ ਕਹਿੰਦੇ ਆ ਗੁਰੂ ਜੀ ਨੇ ਧਨ ਬਹੁਤ ਗਵਾਇਆ ਸੀ, ਇਸ ਤਰ੍ਹਾਂ ਬਾਅਦ ਵਿੱਚ ਪਛਤਾਉਣ ਕਰਕੇ ਪਾਣੀ 'ਚ ਆਪ ਹੀ ਡੁੱਬ ਗਏ ਹੈ। ਨਿੰਦਿਆ ਕਰਨ ਵਾਲੇ ਇਦਾਂ ਗੱਲਾਂ ਕਰਦੇ, ਉਹਨਾਂ ਨੇ ਕੋਈ ਨਾ ਕੋਈ ਗੱਲ ਬਣਾ ਹੀ ਲੈਣੀ ਹੁੰਦੀ ਹੈ ਮਾਂ ਦੇ ਸ਼ੇਰਾਂ ਨੇ, ਤੇ ਬਣਾ ਲਈ, ਕਹਿੰਦੇ ਵੀ ਧਨ ਖਰਾਬ ਕਰਤਾ ਇਹਨਾਂ ਤਾਂ ਡੁੱਬ ਗਿਆ ਜਾ ਕੇ, ਆਪ ਦੀ ਆਪ ਹੀ ਆਤਮਘਾਤੀ ਕਰ ਗਿਆ। ਬਾਅਦ ਵਿੱਚ ਕੋਈ ਕਲੇਸ਼ ਨਾ ਪਵੇ, ਇਸ ਤਰ੍ਹਾਂ ਕਰਕੇ ਮਨ ਨੂੰ ਸਮਝਾਇਆ। ਟੋਡਾ ਵੱਡੋ ਪਿਖ ਗਾਟਰ ਕੇ ਡਰ, ਨਾਹਿ ਨਿਕਟੋ ਟਕ ਟਕ ਕਰ ਰਤ। ਟੌਰ ਫਿਰੇ ਤਟ ਔ ਘਟ ਘਾਟ, ਕਿਉ ਕਿਤ ਬਾਟ ਨ ਜਾਣਤ ਕੋ ਗਤ। ਵੱਡਾ ਘਾਟਾ ਵੇਖ ਕੇ ਨਵਾਬ ਦਾ ਡਰ ਕਰਕੇ ਟਿਕਿਆ ਨਹੀਂ, ਪਰਿਵਾਰ ਦੀ ਪ੍ਰੀਤ ਟੁਕ ਟੁਕੇ ਟੋਕੇ ਕੀਤੀ ਹੈ। ਸਾਰੇ ਕੰਢੇ ਅਤੇ ਸਾਰੇ ਘਾਟ ਉਹਨੇ ਢੂੰਡ ਦਿੱਤੇ, ਪਰ ਕਿਹੜੇ ਰਸਤੇ ਗਿਆ ਹੈ ਕੋਈ ਤੱਥ ਜਾਣਦਾ ਨਹੀਂ। ਕਈ ਗਿਣਤੀਆਂ ਗਿਣਦੇ ਐ। ਜਦ ਜੈ ਰਾਮ ਦਿਲ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਨੇ, ਮਾਨੋ ਲੋਕ ਜ਼ਖਮਾਂ ਤੇ ਲੂਣ ਲਾਉਂਦੇ ਐ। ਸਿਰ ਹਿਲਾਉਂਦਾ ਹੈ, ਦਿਲ ਵਿੱਚ ਅੱਤ ਦੁਖੀ ਹੁੰਦਾ ਹੈ। ਭਾਈ ਜੈ ਰਾਮ ਨੂੰ ਕਹਿੰਦੇ ਵੀ ਕਿੰਨੇ ਵਾਰੀ ਹਿਸਾਬ ਹੋਇਆ ਹੈ ਤੇ ਵਧਿਆ ਸੀ ਹਿਸਾਬ, ਤੇ ਭਾਈ ਜੈ ਰਾਮ ਨੂੰ ਲੋਕੀ ਨਿੰਦਿਆ ਕਰਨ ਵਾਲੇ ਕਹਿ ਰਹੇ ਆ ਵੀ ਕਿੰਨੇ ਪੈਸੇ ਖਾ ਗਿਆ ਹੋਣਾ, ਤਾਂ ਹੀ ਭੱਜ ਗਿਆ, ਤਾਂ ਹੀ ਡੁੱਬ ਗਿਆ, ਉਹ ਕਿਤੇ ਚਲੇ ਗਿਆ, ਆਪਣੇ ਆਪ ਚਲੇ ਗਿਆ ਹੋਣਾ, ਕਿਤੇ ਗਵਾਚ ਗਿਆ ਜਿਹੜਾ ਲੱਭ ਨਹੀਂ ਰਿਹਾ। ਡੁੱਬਿਆ ਹੁੰਦਾ ਤੇ ਲਾਸ਼ ਮਿਲ ਜਾਂਦੀ, ਸਰੀਰ ਮਿਲਦਾ। ਨਿੰਦਿਆ ਕਰਨ ਵਾਲੇ ਨਿੰਦਿਆ ਜ਼ਰੂਰ ਕਰਦੇ, ਉਹਨਾਂ ਨੂੰ ਗੱਲ ਭਾਉਣੀ ਚਾਹੀਦੀ। ਮੈਨੂੰ ਬੜੇ ਮਿਲਦੇ ਆ, ਕੱਲ੍ਹ ਇੱਕ ਮਿਲ ਗਿਆ, ਆਂਦਾ ਜੀ ਤੜਕੇ ਛੇ ਵਜੇ ਲੱਗ ਜਾਂਦੇ ਹੋ, ਪ੍ਰਦੂਸ਼ਣ ਹੁੰਦਾ ਹੈ। ਮੈਂ ਕਿਹਾ ਮਾਂ ਦਿਆਂ ਸ਼ੇਰਾ, ਤੜਕੇ ਚਾਰ ਚਾਰ ਵਜੇ ਤੱਕ ਡੀਜੇ ਵੱਜੀ ਜਾਂਦੇ ਆ, ਉਦੋਂ ਪ੍ਰਦੂਸ਼ਣ ਨਹੀਂ ਹੁੰਦਾ? ਆ ਲੱਗੇ ਰਹਿੰਦੇ ਆ ਇੱਥੇ ਚਾਰ ਚਾਰ ਵਜੇ ਤੱਕ ਲੋਕੀ ਉੱਚੀ ਉੱਚੀ ਆਵਾਜ਼ ਕਰਕੇ। ਉਹਦੀ ਤਾਂ ਕਿਸੇ ਨੂੰ ਪ੍ਰੋਬਲਮ ਨਹੀਂ ਆ, ਗੁਰਦੁਆਰੇ ਦੇ ਸਪੀਕਰਾਂ ਦੀ ਬਾਹਲੀ ਪ੍ਰੋਬਲਮ ਹੈ। ਕਹਿੰਦੇ ਜੀ ਸਾਡੇ ਕੰਨ ਖਾਂਦੇ ਆ। ਲੈ ਪਤਾ ਨਹੀਂ ਕਿਹੋ ਜਿਹੇ ਲੋਕ ਹੋ ਗਏ। ਇੱਕ ਦਿਨ ਸ਼ੇਰੇ ਪੰਜਾਬ ਦੇ ਕੋਲ ਵੀ ਕੇਸ ਆ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉੱਥੇ ਮੁਸਲਮਾਨ ਭਰਾ ਸੀ, ਜਿੱਥੇ ਸਿੱਖ ਵਸਦੇ ਜੀ ਉੱਥੇ ਨਾਲ ਮੁਸਲਮਾਨ ਵੀ ਸੀ। ਮੁਸਲਮਾਨ ਕਹਿੰਦੇ ਜੀ ਵਾਹਿਗੁਰੂ, ਹਿੰਦੂ ਆ ਕੇ ਕਹਿੰਦੇ ਵੀ ਜਦੋਂ ਮੁਸਲਮਾਨ ਬਾਂਗਾਂ ਦਿੰਦੇ ਆ ਨਾ, ਉਹ ਪੰਜ ਵਕਤ ਨਮਾਜ਼ ਕਰਦੇ, ਜਦੋਂ ਨਮਾਜ਼ ਕਰਦੇ ਆ ਤੇ ਮੁਸਲਮਾਨ ਉੱਚੀ ਉੱਚੀ ਬਾਂਗਾਂ ਦਿੰਦੇ ਆ। ਉਹ ਦਿਨ 'ਚ ਪੰਜ ਵਾਰੀ ਉੱਚੀ ਉੱਚੀ ਬਾਂਗਾਂ ਦੇਣ ਤੇ ਹਿੰਦੂ ਭਰਾ ਕੇ ਸ਼ੇਰੇ ਪੰਜਾਬ ਨੂੰ ਕਹਿੰਦੇ ਜੀ ਅਸੀਂ ਬੜੇ ਦੁਖੀ ਹੋ ਗਏ। ਸ਼ੇਰੇ ਪੰਜਾਬ ਕਹਿੰਦਾ ਕੀ ਹੋਇਆ? ਕਹਿੰਦਾ ਜੀ ਦੁਖੀ ਤਾਂ ਹੋ ਗਏ ਵੀ ਆ ਜਦੋਂ ਬਾਂਗਾਂ ਦਿੰਦੇ ਆ ਤੇ ਸਾਡੀ ਤਾਂ ਨੀਂਦ ਖਰਾਬ ਹੋ ਜਾਂਦੀ ਹੈ, ਸਾਡੀ ਨੀਂਦ ਖਰਾਬ ਹੁੰਦੀ ਹੈ, ਬਾਂਗਾਂ ਦੇਣ ਲੱਗ ਜਾਂਦੇ। ਸ਼ੇਰੇ ਪੰਜਾਬ ਨੇ ਬੁਲਾ ਲਏ। ਸ਼ੇਰੇ ਪੰਜਾਬ ਨੇ ਕਾਰਨ ਪੁੱਛਿਆ। ਸ਼ੇਰੇ ਪੰਜਾਬ ਨੂੰ ਕਹਿੰਦੇ ਜੀ ਮੁਸਲਮਾਨ ਭਰਾ ਕਹਿੰਦੇ ਵੀ ਅਸੀਂ ਤੇ ਬਾਂਗਾਂ ਤਾਂ ਦਿੰਨੇ ਆ ਵੀ ਆਹ ਹੁਣ ਸਮਾਂ ਹੋ ਗਿਆ ਨਮਾਜ਼ ਦਾ, ਜਿਵੇਂ ਆਪਾਂ ਨਿਤਨੇਮ ਵੇਲੇ ਤੜਕੇ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਬਾਬਾ ਜੀ ਟਾਈਮ ਦੱਸਦੇ ਆ ਜਾਣ, ਉਹ ਸੰਕੇਤ ਹੁੰਦਾ ਵੀ ਹਰ ਸਿੱਖ ਜਾਗ ਪਵੇ, ਪਤਾ ਲੱਗ ਜੇ ਹੁਣ ਨਿਤਨੇਮ ਦਾ ਟਾਈਮ ਹੋ ਗਿਆ। ਨੂੰ ਰਹਿਰਾਸ ਸਪੀਕਰ 'ਚ ਤਾਂ ਹੁੰਦੀ ਹੈ ਵੀ ਪਤਾ ਲੱਗ ਜੇ ਵੀ ਹੁਣ ਰਹਿਰਾਸ ਦਾ ਟਾਈਮ ਹੋ ਗਿਆ। ਜਿਨ੍ਹਾਂ ਨੂੰ ਪੜ੍ਹਨੀ ਨਹੀਂ ਆਉਂਦੀ ਉਹ ਘਰ ਵਿੱਚ ਬਹਿ ਕੇ ਸੁਣ ਲੈਣ। ਸ਼ੇਰੇ ਪੰਜਾਬ ਨੇ ਕਾਰਨ ਵੇਖਿਆ ਵੀ ਇਹ ਬਾਂਗਾਂ ਤਾਂ ਦਿੰਦੇ ਆ ਵੀ ਜਿੱਥੇ ਕੋਈ ਹੋਰ ਮੁਸਲਮਾਨ ਵੱਸਦਾ ਨੇੜੇ ਤੇੜੇ, ਜੇ ਕਿਸੇ ਦੇ ਨਹੀਂ ਵੀ ਖਿਆਲ ਤਾਂ ਬਾਂਗ ਦੇ ਕੇ ਪਤਾ ਲੱਗ ਜਾਂਦਾ ਵੀ ਹੁਣ ਨਮਾਜ਼ ਦਾ ਟਾਈਮ ਹੋ ਗਿਆ। ਸ਼ੇਰੇ ਪੰਜਾਬ ਉਹਨਾਂ ਜਿਹੜੇ ਹਿੰਦੂ ਭਰਾ ਆਏ ਸੀ ਉਹਨਾਂ ਨੂੰ ਕਹਿੰਦਾ ਵੀ ਦੇਖੋ, ਮੈਂ ਇਹ ਫੈਸਲਾ ਕਰ ਦਿੰਦਾ, ਇਹ ਬਾਂਗਾਂ ਅੱਜ ਤੋਂ ਬਾਅਦ ਨਹੀਂ ਦਿੰਦੇ, ਨਹੀਂ ਬੋਲਦੇ, ਪਰ ਤੁਸੀਂ ਕੱਲਾ ਕੱਲਾ ਬੰਦਾ ਡਿਊਟੀ ਲਾਓ ਵੀ ਹਰ ਮੁਸਲਮਾਨ ਕੋਲ ਜਾ ਕੇ ਉਦੋਂ ਦੱਸੋਗੇ ਜਦੋਂ ਬਾਂਗ ਦਾ ਟਾਈਮ ਹੋ ਗਿਆ, ਜਾ ਕੇ ਸੁਨੇਹਾ ਤੁਸੀਂ ਦਿਓਗੇ। ਉਹ ਕਹਿੰਦਾ ਜੀ ਅਸੀਂ ਕਿਹਦੇ ਕਿਹਦੇ ਮਗਰ ਤੁਰੇ ਫਿਰਾਂਗੇ? ਕਹਿੰਦਾ ਫਿਰ ਜੇ ਕਿਸੇ ਦੇ ਮਗਰ ਨਹੀਂ ਤੁਰ ਫਿਰਦੇ ਫਿਰ ਇਹਨੂੰ ਕਿਉਂ ਰੋਕਦੇ ਹੋ, ਕਰਨ ਦਿਓ ਆਪਦਾ ਕੰਮ।
ਹੁਣ ਬਾਣੀ ਦਾ ਇੱਕ ਸ਼ਬਦ ਹੈ, ਮਹਾਰਾਜ ਕਹਿੰਦੇ ਆ, ਆਪ ਨਾ ਦੇ ਚੁਰੂ ਭਰ ਪਾਣੀ ਤੇ ਨਿੰਦੈ ਜੈ ਗੰਗਾ ਆਨੀ। ਆਪ ਤਾਂ ਕਿਸੇ ਨੂੰ ਚੂਲੀ ਪਾਣੀ ਵੀ ਨਹੀਂ ਦਿੱਤਾ ਤੇ ਨਿੰਦਿਆ ਉਹਦੀ ਕਰਦੇ ਜਿਹਨੇ ਗੰਗਾ ਚਲਾਤੀ। ਇਦਾਂ ਦੇ ਲੋਕ ਹੁੰਦੇ ਆ। ਚਲੋ ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿ ਰਹੇ ਵੀ ਪਾਣੀ 'ਚ ਡੁੱਬ ਗਿਆ ਹੋਣਾ, ਪਾਣੀ 'ਚ ਡੁੱਬਣ ਕਰਕੇ ਤਾਂ ਡੁੱਬ ਗਿਆ ਵੀ ਇੰਨਾ ਕਰਜ਼ਾ ਚੜ੍ਹ ਗਿਆ, ਉਹਦੇ ਸਿਰ ਕਰਜ਼ਾ ਬੜਾ ਹੋ ਗਿਆ, ਉਹਨੇ ਤਾਂ ਡੁੱਬ ਗਿਆ। ਨਗਰ ਨਰਨ ਪਰਵਾਰ ਪੁੰਨ ਸਭ ਕੀ ਦਸ਼ਾ ਵਿਚਾਰ, ਦਇਤ ਰੈਣ ਮੈਂ ਨਾਨਕੀ ਧਰਿਓ ਧਿਆਨ ਸੁਖ ਸਾਰ। ਨਗਰ ਦੇ ਲੋਕਾਂ ਤੇ ਪਰਿਵਾਰ ਦੀ ਦਸ਼ਾ ਵਿਚਾਰ ਕੇ ਬੇਬੇ ਨਾਨਕੀ ਨੇ ਸੁਖ ਸਾਗਰ ਗੁਰੂ ਜੀ ਦਾ ਧਿਆਨ ਧਾਰਿਆ, ਧਿਆਨ ਧਾਰਿਆ ਬੇਬੇ ਨਾਨਕੀ ਨੇ। ਹੇ ਜਗਵੰਦ ਪ੍ਰਭ ਸੁਖ ਕੰਦ, ਮੁਕੰਦ ਆਨੰਦ ਕੋ ਦਾਸਨ ਦਾਨੀ, ਸ਼੍ਰੀ ਕਰਤਾਰ ਮੁਰਾਰ ਅਗਾਰ ਲਿਓ ਅਵਤਾਰ, ਸੋ ਮੈਂ ਮਨ ਮਾਨੀ। ਹੇ ਜਗਤ ਨੂੰ ਬਣਾਉਣ ਵਾਲੇ, ਬੇਬੇ ਨਾਨਕੀ ਕਹਿੰਦੀ ਹੈ ਧਿਆਨ ਧਰ ਕੇ, ਹੇ ਮੁਕਤੀ ਦੇ ਦਾਤੇ, ਆਪਣੇ ਦਾਸਾਂ ਨੂੰ ਆਨੰਦ ਤੇ ਦਾਨ ਦੇਣ ਵਾਲੇ ਸ਼੍ਰੀ ਕਰਤਾਰ ਮੁਰਾਰੀ, ਇਹ ਗੱਲ ਮੈਂ ਮਨ ਵਿੱਚ ਮੰਨੀ ਨਹੀਂ, ਮੇਰੀ ਸ਼ਰਧਾ ਹਿਰਦੇ 'ਚ ਸੱਚੀ ਹੈ, ਤੁਸੀਂ ਕਿਰਪਾ ਕਰੋ ਸਵੇਰੇ ਪ੍ਰਗਟ ਹੋਵੋ, ਲੋਕਾਂ ਨੂੰ ਪ੍ਰਗਟ ਹੋ ਕੇ ਦੱਸੋ, ਲੋਕਾਂ ਦਾ ਨਿੱਜੀ ਦੁੱਖ ਦੂਰ ਹੋਵੇ। ਵੱਡੇ ਹੰਕਾਰੀ ਤੇ ਘਮੰਡੀ ਨੇ ਨਾ ਜਿਹੜੇ ਨਿੰਦਿਆ ਕਰਨ ਵਾਲੇ, ਉਹਨਾਂ ਦਾ ਮਨ ਸ਼ਰਮਿੰਦਾ ਹੋਵੇ, ਤੁਸੀਂ ਸਾਹਮਣੇ ਆਵੋ। ਦੀਨ ਦਿਆਲ ਸਦਾ ਅਰ ਘਾਲ, ਸਭੈ ਤੇ ਵਿਸਾਲ ਵਿਹੀਨ ਕਲੰਕਾ। ਹੇ ਜਨ ਲਾਲ ਪਖੰਡਨ ਸਾਲ, ਹਰੈ ਜਜਮਾਲ ਕਰਾਲ ਅਤੰਦਾ। ਕਹਿੰਦੀ ਹੈ ਹੇ ਦੀਨ ਦਿਆਲ ਸਤਿਗੁਰੂ, ਵੈਰੀਆਂ ਦੇ ਨਾਸ਼ਕ ਤੇ ਸਭ ਤੋਂ ਮਹਾਨ ਤੇ ਕਲੰਕ ਰਹਿਤ, ਪਖੰਡਾਂ ਨੂੰ ਸੰਗੋਲ ਵਾਲੇ, ਰੋਗ ਨੂੰ ਦੂਰ ਕਰਨ ਵਾਲੇ, ਕਲਯੁਗ ਦੇ ਸਮੂਹ ਪਾਪਾਂ ਦੇ ਪਾਪਾਂ ਨੇ ਮਨੁੱਖ ਨੂੰ ਕੰਗਾਲ ਰੂਪੀ ਬੁੱਧੀ ਨੇ ਘੇਰ ਲਿਆ। ਲੋਕਾਂ ਦਾ ਕਲਿਆਣ ਕਰਨ ਵਾਸਤੇ ਆਪਨੇ ਦੇਹ ਧਾਰੀ ਹੈ, ਹੁਣ ਕਿਰਪਾ ਕਰੋ ਦਰਸ਼ਨ ਦਿਓ। ਅਸ ਪ੍ਰਕਾਰ ਤਨ ਤਜਨ ਕੋ ਕਿਉ ਤੁਮਰੋ ਬਨ ਆਏ, ਕੈਸੇ ਅੰਤਰ ਧਿਆਨ ਭੇ ਆਵੇ ਦਰਸ ਦਿਖਾਏ। ਇਸ ਤਰ੍ਹਾਂ ਤਨ ਛੱਡਣ ਦੀ ਤੈਨੂੰ ਕੀ ਲੋੜ ਪੈ ਗਈ, ਕਿਸ ਤਰ੍ਹਾਂ ਛਿਪ ਗਏ ਤੁਸੀਂ? ਮੇਰੇ ਧਿਆਨ ਅੰਦਰ ਆਵੋ ਤੇ ਮੈਨੂੰ ਆਪਣਾ ਦਰਸ ਦਿਖਾਵੋ। ਬੇਬੇ ਨਾਨਕੀ ਨੇ ਇਸ ਤਰ੍ਹਾਂ ਅਰਦਾਸ ਕੀਤੀ। ਉਂਝ ਵੀ ਜਦੋਂ ਬੇਬੇ ਨਾਨਕੀ ਯਾਦ ਕਰਦੀ ਸੀ ਤੇ ਗੁਰੂ ਨਾਨਕ ਸਾਹਿਬ ਜਿੱਥੇ ਵੀ ਹੋਣ ਉਹ ਆ ਜਾਂਦੇ ਸੀ। ਬਾਰਾਂ ਸਾਲਾਂ ਬਾਅਦ ਮੁੜੇ ਆ ਪਹਿਲੀ ਉਦਾਸੀ ਤੋਂ, ਉਦੋਂ ਮੁੜੇ ਜਦੋਂ ਬੇਬੇ ਨਾਨਕੀ ਨੇ ਯਾਦ ਕੀਤਾ। ਗੁਰੂ ਨਾਨਕ ਸਾਹਿਬ ਕਹਿ ਗਏ ਸੀ, ਬੇਬੇ ਜਦੋਂ ਤੂੰ ਯਾਦ ਕਰੇਂਗੀ ਮੈਂ ਉਦੋਂ ਆ ਜਾਵਾਂਗਾ। ਬੰਦ ਹਾਥ ਦੁਇ ਬੰਦ ਹੀ ਧਰ ਪਰ ਧਰ ਕਰ ਸੀਸ, ਕਰੀ ਪੱਤਰ ਗਿਆ ਮੈਂ ਜੋ ਮੁਖ ਪੂਰੈ ਸ੍ਰੀ ਜਗਦੀਸ਼। ਦੋਵੇਂ ਹੱਥ ਜੋੜ ਕੇ ਧਰਤੀ ਤੇ ਸਿਰ ਰੱਖ ਕੇ ਮੈਂ ਮੱਥਾ ਟੇਕਣੀ, ਹੇ ਜਗਤ ਈਸ਼ਰ ਮੈਨੂੰ ਆਪਣੇ ਦਰਸ਼ਨ ਦਿਓ। ਸਰਬ ਰੈਣ ਬਿਨ ਨੈਣ ਸਿਣ ਕੈ, ਕਹਿਤ ਸੁਜਸ ਕੀ ਬੈਣ, ਭਰਾਤ ਅਰਾਧ ਹੈ ਪ੍ਰੀਤ ਕਰ ਹਿਰਦੈ ਚਿਤਵੈ ਗੁਣ ਐਣ। ਸਾਰੀ ਰਾਤ ਸੌਣ ਤੋਂ ਬਗੈਰ ਉਹ ਸੁੰਦਰ ਜਸ ਬਚਨ ਕਹਿੰਦੀ ਰਹੀ। ਸਾਰੀ ਰਾਤ ਨਾ ਬੇਬੇ ਨਾਨਕੀ ਸੁੱਤੀ। ਫਿਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਕਹਿੰਦੇ ਆ, ਅਸ ਪ੍ਰਕਾਰ ਭੀਪੁਰ ਵਿਖੈ ਸੁਣੋ ਬਹੁਰ ਗੁਰਗਾਥ, ਕਬ ਸੰਤੋਖ ਸਿੰਘ ਸਿਮਰ ਨਿਤ ਬੰਦੋ ਧਰ ਪਰਮਾਥ। ਇਸ ਪ੍ਰਕਾਰ ਨਗਰ ਵਿਖੇ ਗੁਰੂ ਜੀ ਦੀ ਗਾਥਾ ਫਿਰ ਸੁਣੋ। ਭਾਈ ਸੰਤੋਖ ਸਿੰਘ ਕਹਿੰਦੇ ਆ, ਮਾਤਾ ਨਾਨਕੀ ਬੇਬੇ ਨਾਨਕੀ ਨੇ ਮੱਥੇ ਨੂੰ ਆਪਣੇ ਧਰਤੀ ਨਾਲ ਲਾਇਆ, ਮੱਥਾ ਟੇਕ ਕੇ ਕਿਹਾ ਮੈਨੂੰ ਦਰਸ਼ਨ ਦਿਓ। ਵਿਸ਼ਵਾਸ ਵੱਧ ਗਿਆ। ਇੱਕ ਦਿਨ ਉਹ ਸਮਾਂ ਆਉਣਾ ਜਦੋਂ ਗੁਰੂ ਨਾਨਕ ਸਾਹਿਬ ਨੇ ਆ ਕੇ ਦੀਦਾਰ ਦੇਣੇ ਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬੇਈ ਨਦੀ ਵਿੱਚ ਲਗਾਤਾਰ ਲਗਭਗ ਤਿੰਨ ਕੁ ਦਿਨ ਰਹੇ ਹੈ। ਨਾ ਉਹਨਾਂ ਮਲਾਹਾਂ ਨੂੰ ਲੱਭੇ ਜਿਹੜੇ ਅੰਦਰ ਪਾਣੀ ਦੇ ਜਾ ਜਾ ਕੇ ਲੱਭਦੇ ਸੀ, ਨਾ ਸਰੀਰ ਲੱਭਿਆ, ਨਾ ਗੁਰੂ ਨਾਨਕ ਸਾਹਿਬ ਦਾ ਪਤਾ ਲੱਗਾ। ਤਿੰਨ ਦਿਨਾਂ ਬਾਅਦ ਆ ਕੇ ਗੁਰੂ ਨਾਨਕ ਸਾਹਿਬ ਪ੍ਰਗਟ ਹੋਣਗੇ। ਇਹ ਇਤਿਹਾਸ ਰਹਿੰਦਾ, ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਧੰਨ ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਲੜੀਵਾਰ ਇਤਿਹਾਸ ਹੈ, ਹਰ ਗੱਲ ਦੀ ਸਮਝ ਪੈਂਦੀ। ਜਦੋਂ ਸਮਝ ਪੈਂਦੀ ਹੋਵੇ, ਪਤਾ ਲੱਗਦਾ ਹੋਵੇ, ਫਿਰ ਇਨਸਾਨ ਮਨ ਪੱਖੋਂ ਮੰਨਦਾ ਵੀ, ਮੰਨਾ ਮੰਨੇਗਾ ਵੀ ਉਦੋਂ ਜਦੋਂ ਬੰਦੇ ਨੂੰ ਸਮਝ ਪਏਗੀ। ਸੋ ਸਤਿਗੁਰੂ ਕਿਰਪਾ ਕਰਨ। ਸਭ ਦਾ ਧੰਨਵਾਦ ਜੀ। ਇੰਨੀ ਕੁ ਵਿਚਾਰ ਬੇਨਤੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।